ਸਾਰੀ ਜੀ ਆਮ ਮੰਗਲ ਸਿੰਘ ਆ ਸਨਉ ਉਤਰ ਲੋਕ ਸਿੰਘ ਠੀਕ ਹੈ ਭਾਈ ਜੰਗਲ ਕੱਲ ਜਦੋਂ بارش ਹੋਣੀ ਤਰਪਾਲ ਪਾਈ ਉੱਪਰ ਕੋਈ ਗਲਬਾਗ ਨਹੀਂ ਆਗੇ ਤੜਕੇ 5 ਵਜੇ ਉਤਰ ਗਏ ਲੰਮੇ ਪਏ ਆ ਠੀਕ ਹੈ ਜੀ ਚਾ ਦੋ ਮੇਰੇ ਬੱਚੇ ਆ ਨਾਲ ਵਾਈਫ ਮੇਰੀ ਡੀਆ ਤੇ ਉਹ ਬੱਚੇ ਦਾ ਜਿਆਦਾ ਨੁਕਸਾਨ ਹੋਇਆ ਕੋਈ ਗੁੜੀ ਅਭੋਸ਼ ਹੋ ਗਈ ਆ ਛੋਟੀ 4 ਸਾਲ ਦੀ ਕੁੜੀ ਆ ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਵਾ ਵਾਈ ਪਾਈ ਦੀਗਾ ਘਰ ਦਾ ਦਾ ਵੀ ਬਹੁਤ ਜਿਆਦਾ ਸੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਹੀ ਨੁਕਸਾਨ ਹੋ ਗਿਆ ਭਾਈ ਜੀ ਕੀ ਕੀ ਸਮਾਨ ਹੈ ਕੀ ਕੀ ਸਮਾਨ ਫ੍ਰਿਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਸਾਰਾ ਕੋਈ ਚੀਜ਼ ਬਾਈ ਵਰਤਨ ਵਾਲੀ ਨਹੀਂ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਬਾਈ ਤੁਹਾਡੇ ਵੀ ਛੱਟ ਲੱਗੀ ਕੋ ਹਾਂ ਬਾਈ ਮੇਰਾ ਬਾਹ ਨਾ ਮਾ ਮਾਰ ਪਾੜ ਗਿਆ ਛੱਟਾੜ ਲੱਗ ਗਿਆ ਤੁਹਾਡੇ ਨਾਲ ਛੱਟਾ ਲੱਗੀਆਂ ਬਾਈ ਸਾਰਿਆਂ ਦੇ ਡੀ ਗਿਆ ਬਾਈ ਉਹਦੇ ਸਿਰ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮਿੰਟੋ ਮੱਡਾ ਕੱਢ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਵਾਲੀ ਬਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟੀ ਚਲ ਗਿਆ ਢਾਹ ਚਲ ਗਿਆ ਕੋਈ ਵੀ ਬੈੱਡ ਵੀ ਟੁੱਟ ਗਿਆ ਤੇ ਬੈੱਡ ਦੇ ਭਾਰ ਨਾਲ ਢਾਹ ਚਲ ਗਿਆ ਮਡਾ ਠੀਕ ਹੈ ਕੋਈ ਕਿੰਨੇ ਕੋਈ ਦੀ ਗੱਲ ਹੈ ਇਹ ਪੂਰੇ 5 ਘੰਟੇ ਜਿਹੜੇ ਭਾਈ ਜੇ ਨਾ ਕਿ ਇਹਨੂੰ ਪਲਾ ਦਾ ਨੁਕਸਾਨ ਹੋਵਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ ਤੋਂ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾਓ ਗਿਆ ਜੇ ਉਹਦਾ ਰਾਤ ਰਾਤ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ ਕੀ ਮੰਗ ਕਰਦੇ ਮੰਗ ਭਾਈ ਇਹੋ ਆ ਕਿ ਸਾਡੇ ਨਾਲੇ ਸਮਾਨ ਦਾ ਮਾਜਤਾ ਜੇ ਕਬਰਾਂ ਪਾਗ ਅੱਗੇ ਜੀ ਬਾਲਾਂ ਦੇ ਪੈਰ ਭਰੇ ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਆਜ ਤੱਕ ਕਿ ਕਿੰਨੇ ਦਾ ਨੁਕਸਾਨ ਹੋਇਆ ਸਾਡਾ ਨਾ ਕਿਸਾਨ ਤੁਹਾਡੇ ਸਾਹਮਣੇ ਬਈ ਮੈਂ ਤੁਹਾਨੂੰ ਗਿਣ ਕੇ ਦੱਸਾਂ ਠੀਕ ਹੈ ਅੱਤੀ ਸਾਹਮਣੇ ਰੈਫਰਿਜਰੇਟਰ ਟੀਵੀ ਬੈੱਡ 1 ਲੱਖ ਤੋਂ ਤਾਂ ਆ ਬਈ ਸਮਾਨ ਵਾਗਲਾ ਠੀਕ ਹੈ ਭਾਈ ਕਿਉਂਕਿ ਸਾਰਾ ਕੋਸ਼ਿਸ਼ ਹੱਲੇ ਆ ਗਿਆ ਕੋਈ ਚੀਜ਼ ਨਹੀਂ ਬਚੀ ਮੰਜਾ ਤੱਕਲ ਪਈ ਨਹੀਂ ਵਜਾਈ ਮੰਜਾ ਢਾ ਕੇ ਬਾਹਰ ਭਾਜਾਂਗੇ ਓਕੇ ਮੇਰਾ ਨਾਮ ਹੈ ਸੁਨੀਤਾ ਘੋਰ ਮੈਂ ਆਪਾਂ ਨੂੰ ਸੁੱਤੇ ਹਾਂ ਤੇ ਉੱਤੋਂ ਕੋਠਾ ਠੰਡੇ ਡੇਕ ਕੇ 5 ਵਜੇ ਕਿੰਨੇ ਵਜੇ ਦੀ ਗੱਲ ਹੈ ਇਹ 5 ਵਜੇ ਦੀ ਗੱਲ ਹੈ ਕਿੰਨੇ ਸੱਟ ਲੱਗੀ ਬੱਚਿਆਂ ਦੀ ਬੱਚੇ ਇਹਦੇ ਜਿਆਦਾ ਲੱਗੀ ਹੋ ਕੁੜੀਆਂ ਦੀ ਵੀ ਲੱਗੀ ਆ ਮੇਰੇ ਵੀ ਲੱਗੀ ਦੋ ਥਾਂ ਟੰਗੇ ਲੱਗੇ ਆ ਹਾਂ ਠੀਕ ਹੈ ਹਾਂਜੀ ਇਹ ਜੀ ਸਵੇਰੇ 5:00 ਵਜੇ ਦਾ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਡਿੱਗ ਪਿਆ ਪਹਿਲਾਂ ਵੀ ਗੰਦਾ ਪਾਟੀਆਂ ਪੋਟੀਆਂ ਇਹਦੀਆਂ ਵਾਲੀਆਂ ਸੱਤਾ ਦੇ ਪੈਸੇ ਵੀ ਇਹ ਲੈ ਕੇ ਦਿੱਤੀ ਹੋਈ ਸੀ ਇਹ ਇਹ ਦਵਾ ਦਾ ਵਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਰਪੰਚ ਆ ਨਸ਼ਵੀਤ ਸਿੰਘ ਮੇਰਾ ਨਾਮ ਸਰਪੰਚ ਆ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਲ ਕੇ ਦੌੜ ਤੇ ਇਹਨਾਂ ਦਾ ਪ੍ਰਵਾਦ ਜਿਹੜਾ ਇਹ ਛੱਤ 'ਚੋਂ ਕੱਢਿਆ ਕਿਵੇਂ ਡਿੱਗੀ ਛੱਤ ਇਹ ਮੀਆਂ ਦੀ ਬਰਸਾਦ ਨਾ ਡਿੱਗੀ ਆ ਅਤੇ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਕਿ ਇਹ ਚੋਲੋ ਨਹੀਂ ਹਲੇ ਤੇ ਇਹ ਜਿਹੜੀਆਂ ਕੱਦਾ ਦਿਖਾਉਣੇ ਆ ਲਾ ਕੇ ਪਾਟ ਗਿਆ ਜਾਂਣ ਨੇ ਜਿਹੜੇ ਕੰਦਾ ਛੱਡ ਗਿਆ ਸੀ ਨੁਕਸਾਨ ਕੀਆ ਨੁਕਸਾਨ ਜੀ ਦਾ ਜਿਹੜਾ ਘਰ ਜਿਹੜਾ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਨੂੰ ਸਤਾਦਾ ਦਾ ਨੇ ਇਹਦੀ ਘਰ ਦਿਨੂ ਵੀ ਜਿਆਦਾ ਸਤਾ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਜਿਲਾ ਚੱਲਣ ਗਿਆ ਇੱਥੇ ਪ੍ਰਾਈਵੇਟ ਹਸਪਤਾਲ ਹੀ ਲਾ ਕੇ ਜਾਂਦੀ ਉਹਦੇ ਕੋਈ ਟਾਂਕੇ ਟੂਕੇ ਲਾਇਆ ਉਨੇ ਵੀ ਤਰ੍ਹਾਂ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਐ ਹਾਂ ਜੀ ਕੀ ਮੰਗ ਕੀ ਕਰਦੇ ਇਹ ਮੰਗਾ ਜੀ ਇਹਦੀ ਜਿਹੜੇ ਇਹਦਾ ਘਵਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾਪੋਤ ਇਹਨੂੰ ਵਿਚਾਰੇ ਨੂੰ ਕੋਈ ਮਾਅਬਦਾ ਦਵਾਇਆ ਜਾਵੇ ਤੇ ਅਸੀਂ ਤੇ ਇਹ ਸਰਕਾਰ ਗਾੜੀ ਆਵਾਜ਼ ਚੋਂ ਨੇ ਆ ਤੇ ਇਹਦਾ ਜਿਹੜਾ ਲੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਵੱਲੋਂ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਰਾਜ ਕਰਾ ਦੇ ਇਹਦੇ ਘਰ ਮੰਜੀ ਬੈਨ ਨੂੰ ਨੀਵੇਂ ਨੀਵੇਂ ਰਗੀ ਸਾਰਾ ਕੁਝ ਟੁੱਟ ਗਿਆ ਜੀ ਦਾ ਕੁਝ ਨਹੀਂ ਰਿਹਾ ਬੈੱਡ ਬੁੱਡ ਜੋ ਵੀ ਫਰਜਾ ਟੀਵੀ ਸਾਰਾ ਕੁਝ ਤੈ ਹੋ ਗਿਆ ਜੀ